ਮਹਿੰਗਾਈ ਦੇ ਇਸ ਦੌਰ ਵਿੱਚ ਜਿੱਥੇ ਰਿਸ਼ਤੇ ਨਾਤੇ ਸਭ ਦੂਰ ਹੁੰਦੇ ਜਾ ਰਹੇ ਨੇ, ਉੱਥੇ ਇੱਕ ਇਹੋ ਜਿਹੇ ਸ਼ਖਸ ਵੀ ਹੈਗੇ ਆ ਜਿਹਨੂੰ ਪੈਸੇ ਤੇ ਜਿਹੜੇ ਕਹਿ ਸਕਦੇ ਆ ਵੀ ਪੁਰਾਣੇ ਨੋਟਾਂ ਦੇ ਨਾਲ ਕਾਫੀ ਪਿਆਰ ਆ, ਉਹ ਦਿਖਾਈ ਦੇ ਰਿਹਾ। ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਲੋਕ ਕਮਾਉਂਦੇ ਨੇ ਬਾਅਦ ਚੋਂ ਨੇ ਤੇ ਲੇਕਿਨ ਉਹਦਾ ਖਰਚਾ ਜਿਹੜਾ ਉਹ ਪਹਿਲਾਂ ਹੋ ਜਾਂਦਾ। ਲੇਕਿਨ ਇਹ ਉਹ ਸ਼ਖਸ ਹੈ, ਓਮ ਪ੍ਰਕਾਸ਼ ਜੀ ਸਾਡੇ ਨਾਲ ਮੌਜੂਦ ਨੇ, ਜੋ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਰਹੇ ਨੇ ਤੇ ਹੁਣ ਰਿਟਾਇਰ ਹੋ ਚੁੱਕੇ ਨੇ। ਤੇ ਇਹਨਾਂ ਨੂੰ ਕਾਫੀ ਦੇਰ ਤੋਂ ਇਹ ਸ਼ੌਂਕ ਸੀਗਾ ਵੀ ਇੱਕ ਪੁਰਾਣੇ ਜਿਹੜੇ ਸਿੱਕਿਆਂ ਦਾ ਇਕੱਠੇ ਕਰਨਾ ਜਾਂ ਨਵੇਂ ਕੋਈ ਇਹੋ ਜਿਹੇ ਸਿੱਕੇ ਆਣੇ ਜਿਨ੍ਹਾਂ ਦਾ ਮੋਲ ਵੀ ਅਨਮੋਲ ਹੁੰਦਾ ਸੀਗਾ, ਉਹਦਾ ਇਕੱਠੇ ਕਰਨਾ, ਚਾਹੇ ਬਾਹਰ ਦੀ ਕਰੰਸੀ ਹੋਵੇ ਚਾਹੇ ਦੇਸ਼ ਦੀ ਕਰੰਸੀ ਹੋਵੇ, ਇਹਨਾਂ ਨੂੰ ਇਕੱਠੇ ਕਰਨ ਦਾ ਇੱਕ ਸ਼ੌਂਕ ਸੀਗਾ। ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਵੀ ਇਹਨਾਂ ਨੇ ਕਿਸ ਤਰ੍ਹਾਂ ਇਹਨਾਂ ਨੇ ਸਿੱਕੇ ਜਿਹੜੇ ਆ ਇਕੱਠੇ ਕੀਤੇ ਹੋਏ ਆ, ਵੀ 10,000 ਦਾ ਜਿਹੜਾ ਸਿੱਕਾ ਵੀ ਜਿਹੜਾ ਇਹਨਾਂ ਦੇ ਕੋਲ ਮੌਜੂਦ ਆ, ਵੀ ਜਿਹੜਾ ਪਹਿਲੇ ਕਹਿੰਦੇ ਵੀ ਆਨਾ ਚੱਲਦਾ ਹੁੰਦਾ ਸੀਗਾ, ਉਹ ਵੀ ਇਹਨਾਂ ਕੋਲ ਮੌਜੂਦ ਆ। ਵੀ ਕਾਫੀ ਪੁਰਾਣੇ ਸਮੇਂ ਤੋਂ ਇਹਨਾਂ ਨੂੰ ਕਲੈਕਸ਼ਨ ਕਰਨ ਦਾ ਸ਼ੌਂਕ ਸੀਗਾ ਤੇ ਜਿਹੜੇ ਨੋਟ ਵੀ ਜਿਹੜੇ ਆ ਪੁਰਾਣੀ ਕਰੰਸੀ ਆ, ਉਹ ਵੀ ਇਹਨਾਂ ਨੇ ਇਕੱਠੀ ਕੀਤੀ ਹੋਈ ਸੀ। ਤੁਹਾਨੂੰ ਉਹ ਵੀ ਇਹ ਸਾਨੂੰ ਇਹ ਦਿਖਾ ਰਹੇ ਨੇ ਵੀ ਕਿਸ ਤਰ੍ਹਾਂ ਇਹ ਜਿਹੜੇ ਪੁਰਾਣੇ ਨੋਟਾਂ ਦੀ ਜਿਹੜੀ ਕਰੰਸੀ ਆ ਉਹ ਇਹਨਾਂ ਨੇ ਇਕੱਠੀ ਕੀਤੀ ਤੇ ਕਿਵੇਂ ਸ਼ੌਂਕ ਪਾਲਿਆ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪਰ ਹੁਣ ਤੁਹਾਨੂੰ ਅਸੀਂ ਤਸਵੀਰਾਂ ਵਿਖਾਵਾਂਗੇ ਵੀ ਆਹ ਜਿਹੜੇ ਨੋਟ ਜਿਹੜੇ ਹੈਗੇ, ਜਿਹੜੀ ਕਰੰਸੀ ਹੈਗੀ ਆ, ਵੀ ਉਹ ਮਤਲਬ ਕਿ ਇਹਨਾਂ ਨੇ ਕਿਸ ਤਰ੍ਹਾਂ ਜਿਹੜੀ ਆ ਉਹ ਇਕੱਠੀ ਕੀਤੀ ਆ। ਦੇਖੋ ਵੀ ਕਿਸ ਤਰ੍ਹਾਂ ਜਿਹੜੇ ਪੁਰਾਣੀ ਕਰੰਸੀ ਹੈਗੀ ਆ ਉਹ ਇਹਨਾਂ ਨੇ ਇਕੱਠੀ ਕੀਤੀ। ਇੱਕ ਕਹਿ ਸਕਦੇ ਆ ਇੱਕ ਨਵਾਂ ਹੀ ਸ਼ੌਂਕ ਹੁੰਦਾ, ਇੱਕ ਅਖੀਰਲਾ ਹੀ ਜਿਹੜਾ ਸ਼ੌਂਕ ਹੁੰਦਾ ਜਿਹੜਾ ਇਹ ਆਮ ਲੋਕਾਂ ਨੂੰ ਬਹੁਤ ਘੱਟ ਹੁੰਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਵੀ ਸਾਫ਼ ਤੌਰ 'ਤੇ ਨਜ਼ਰ ਆਉਂਦਾ ਵੀ ਕਮਾਈ ਜਦੋਂ ਹੁੰਦੀ ਆ, ਲੇਕਿਨ ਖਰਚੇ ਪਹਿਲਾਂ ਹੀ ਮੂੰਹ ਅੱਡੀ ਖੜ੍ਹੇ ਦਿਖਾਈ ਦਿੰਦੇ ਆ ਤੇ ਇਨਸਾਨ ਕੋਲ ਬਚਤ ਵਾਸਤੇ ਪੈਸੇ ਨਹੀਂ ਬਚਦੇ। ਤੇ ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਇਹ ਉਹ ਅਨਮੋਲ ਜਿਹੜੇ ਆ ਵੀ ਪੈਸੇ ਬਚਾ ਕੇ ਰੱਖੇ, ਜਿਨ੍ਹਾਂ ਦੀ ਯਾਦਾਂ ਅੱਜ ਵੀ ਨੇ। ਸ਼ਾਇਦ ਨੌਜਵਾਨ ਇਹੋ ਜਿਹੇ ਸਿੱਕੇ ਜਾਂ ਇਹੋ ਜਿਹੇ ਨੋਟ ਉਹ ਸ਼ਾਇਦ ਭੁੱਲ ਵੀ ਗਏ ਹੋਣ ਵੀ ਇਹੋ ਜਿਹੇ ਵੀ ਕਿਸੇ ਟਾਈਮ ਦੇ ਵਿੱਚ ਚੱਲਦੇ ਸੀਗੇ, ਲੇਕਿਨ ਇਹ ਉਹਨਾਂ ਨੌਜਵਾਨਾਂ ਨੂੰ ਇਹ ਯਾਦ ਦਿਵਾਉਂਦੇ ਆ ਕਿ ਆਹ ਜਿਹੜੀ ਕਰੰਸੀ ਆ ਪਹਿਲੇ ਜ਼ਮਾਨੇ ਵਿੱਚ ਚੱਲਦੀ ਚੱਲਦੀ ਸੀਗੀ, ਜਿਨ੍ਹਾਂ ਨੂੰ ਇਹਨਾਂ ਨੇ ਸਾਂਭ ਸੰਭਾਲ ਰੱਖੀ ਤੇ ਅੱਜ ਦੇ ਨੌਜਵਾਨਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਉਹ ਵੀ ਜਿਹੜੇ ਇਸ ਕਰੰਸੀ ਨੂੰ ਦੇਖਣ, ਇਹਨਾਂ ਸਿੱਕਿਆਂ ਨੂੰ ਦੇਖਣ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਪੈਸਿਆਂ ਦੀ ਕੀ ਮਹੱਤਵਤਾ ਜਿਹੜੀ ਆ ਉਹ ਹੁੰਦੀ ਆ ਤੇ ਉਸ ਤੋਂ ਬਾਅਦ ਵੀ ਇਹਨਾਂ ਨੂੰ ਜਿਹੜੀ ਕਲੈਕਸ਼ਨ ਕਰਨੀ ਉਹ ਕਿੰਨੀ ਔਖੀ ਹੁੰਦੀ ਆ। ਸਾਡੇ ਨਾਲ ਓਮ ਪ੍ਰਕਾਸ਼ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਪਹਿਲਾਂ ਤਾਂ ਅਸੀਂ ਤੁਹਾਨੂੰ ਪੁੱਛਦੇ ਹਾਂ ਜੀ, ਤੁਸੀਂ ਕਿੱਥੇ ਡਿਊਟੀ ਕਰਦੇ ਰਹੇ ਤੇ ਇਹ ਜਿਹੜਾ ਸ਼ੌਂਕ ਹੈ ਤੁਸੀਂ ਕਿਵੇਂ ਪਾਲਿਆ?
ਓਮ ਪ੍ਰਕਾਸ਼ ਜੀ ਮੈਂ ਬੋਲਦਾ। ਸ਼ੌਂਕ ਸਾਨੂੰ ਅਸੀਂ 1976 ਦੇ ਵਿੱਚ ਮੈਂ ਬਿਜਲੀ ਬੋਰਡ 'ਚ ਲੱਗਿਆ ਸੀਗਾ। ਉਹਦੇ ਬਾਅਦ ਸਾਨੂੰ ਇਹ ਸ਼ੌਂਕ ਸ਼ੁਰੂ ਸੀਗਾ ਕਿ ਮੈਂ ਪੁਰਾਣੇ ਸਿੱਕੇ ਇਕੱਠੇ ਕਰਨੇ ਨੇ। ਉਦੋਂ ਦਾ ਤੋਂ ਲੈ ਕੇ ਮੈਂ ਦੋ ਵਾਰ ਤਿੰਨ ਵਾਰ ਅਖਬਾਰ 'ਚ ਵੀ ਦੇ ਚੁੱਕਾ। ਮੈਨੂੰ ਬੜਾ ਸ਼ੌਂਕ ਹੈ ਇਹਨਾਂ ਚੀਜ਼ਾਂ ਇਕੱਠੀਆਂ ਕਰਨ ਦਾ, ਬੱਚਿਆਂ ਨੂੰ ਦਿਖਾਉਣ ਦਾ ਅਤੇ ਅਗਾਂਹ ਵੀ ਇਹਨੂੰ ਕੋਈ ਦੇਖੇ। ਜੋ ਵੀ ਨੋਟ ਮੇਰੇ ਕੋਲ ਆਉਂਦਾ, ਮੈਂ ਕਦੇ ਕਿਸੇ ਨੂੰ ਨਹੀਂ ਦਿੰਦਾ, ਔਰ ਮੈਨੂੰ ਕੋਈ ਲੱਖਾਂ ਰੁਪਈਆ ਵੀ ਦੇ ਜਾਂਦਾ, ਪਰ ਸ਼ੌਂਕ ਕਰਕੇ ਅੱਜ 76 ਤੋਂ ਲੈ ਕੇ ਮੈਂ ਹੁਣ ਤੱਕ ਵੀ ਇਕੱਠੇ ਕਰ ਰਿਹਾ। 400 ਦਾ, 1000 ਦਾ, 5000 ਦਾ, 10,000 ਦਾ, ਇੱਕ 786 ਦੇ ਨੋਟਾਂ ਦੇ ਨਾਲ ਸਾਰੇ ਮੇਰੇ ਕੋਲ ਭਰੇ ਪਏ ਨੇ।
ਦਿਲ ਨਹੀਂ ਕਰਦਾ ਕਿਸੇ ਨੂੰ ਦੇਣ 'ਤੇ, ਵੀ ਆਉਣ ਵਾਲੀ ਪੀੜ੍ਹੀ ਨੂੰ ਦੇਖੇ ਵੀ ਇਹਨਾਂ ਕੋਲ ਹੈਗੇ ਨੇ। ਅਸੀਂ ਕਿਤੇ ਚਾਹੁੰਦੇ ਹਾਂ ਵੀ ਕਿਤੇ ਮੇਲਾ ਲੱਗੇ, ਅਸੀਂ ਉਹਨਾਂ 'ਚ ਵੀ ਇਹਨਾਂ ਨੂੰ ਦਿਖਾਈਏ, ਜਿਹੜਾ ਕਿ ਸਾਰੇ ਬੱਚਿਆਂ ਨੂੰ ਪਤਾ ਲੱਗੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ।
ਬਿਲਕੁਲ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਲੇਕਿਨ ਇਹ ਜਿਹੜਾ ਸ਼ੌਂਕ ਹੈ, ਤੁਸੀਂ ਕਹਿੰਦੇ 1976 ਤੋਂ ਤੁਹਾਨੂੰ ਇਹ ਜਿਹੜਾ ਸ਼ੁਰੂ ਹੈ, ਜਿਹੜਾ ਤੁਸੀਂ ਸਾਂਭ ਸੰਭਾਲ ਕਰਨੀ ਸ਼ੁਰੂ ਕੀਤੀ, ਇਹਦੇ 'ਚ ਉਹ ਪੁਰਾਣੇ ਸਿੱਕੇ ਵੀ ਤੁਸੀਂ ਦਿਖਾ ਰਹੇ ਹੋ ਜਿਨ੍ਹਾਂ ਨੂੰ ਅਸੀਂ ਵੀ ਨਹੀਂ ਦੇਖਿਆ, ਵੀ ਉਹ ਇਹ ਮਹੱਤਵ ਦੱਸੋਗੇ ਵੀ ਉਸ ਟਾਈਮ ਦੇ ਵਿੱਚ ਇਹਦੀ ਕੀਮਤ ਕੀ ਹੁੰਦੀ ਸੀ?
ਉਸ ਟਾਈਮ ਦੇ ਵਿੱਚ ਜਿਹੜਾ ਇੱਕ ਇੱਕ ਆਨਾ ਵੀ ਹੁੰਦਾ ਸੀ, ਇੱਕ ਸੇਰ ਘਿਓ ਮਿਲ ਜਾਂਦਾ ਸੀਗਾ। ਇੱਕ ਪੈਸਾ ਹੁੰਦਾ ਸੀ, ਉਹਦੇ ਨਾਲ ਵੀ ਰੋਟੀ ਚੱਲ ਜਾਂਦੀ ਸੀ। ਜੇਕਰ ਜਦੋਂ ਮੈਂ ਲੱਗਿਆ, ਉਦੋਂ ਮੈਨੂੰ ਤਨਖਾਹ 280 ਰੁਪਏ ਮਿਲਦੀ ਸੀਗੀ, ਪਰ ਉਸ ਪੈਸਿਆਂ ਨੂੰ ਇਕੱਠੇ ਕਰ ਕਰਕੇ ਅਸੀਂ ਕਰ ਕਰਕੇ ਖਰਚ ਕਰਕੇ ਬੱਚਤ ਕਰ ਕਰਕੇ ਰੱਖੇ ਹੋਏ ਨੇ। ਨਹੀਂ ਤਾਂ ਉਦੋਂ ਘੱਟ ਤਨਖਾਹ ਸੀ, ਖਰਚੇ ਵੀ ਘੱਟ ਸੀਗੇ, ਬੱਚਤ ਵੀ ਜ਼ਿਆਦਾ ਸੀਗੀ, ਕੋਈ ਇਹ ਨਹੀਂ ਵੀ ਨਹੀਂ ਸੀਗੀ। ਹੁਣ ਅੱਜ ਦੇ ਦੌਰ ਦੇ ਵਿੱਚ ਮਹਿੰਗਾਈ ਜ਼ਿਆਦਾ ਹੈ, ਪਰ ਲੋਕਾਂ ਕੋਲ ਇੰਨਾ ਪੈਸਾ ਨਹੀਂ ਹੋਵੇਗਾ ਇਕੱਠਾ ਜਿਵੇਂ ਸਭ ਸ਼ੌਕ ਨਾਲ ਅਸੀਂ ਇਕੱਠੇ ਕਰ ਰਹੇ ਹਾਂ। ਬੜਾ ਉਹ ਵਧੀਆ ਲੱਗਦਾ ਸੀ ਉਦੋਂ ਦਾ ਮਾਹੌਲ। ਅੱਜ ਦੇ ਮਾਹੌਲ ਦੇ ਵਿੱਚ ਉਦੋਂ ਦਾ ਮਾਹੌਲ ਬੜਾ, ਅੱਜ ਦੇ ਵਿੱਚ ਪਿਆਰ ਬਹੁਤ ਘੱਟ ਹੈ, ਉਦੋਂ ਪਿਆਰ ਬਹੁਤ ਹੁੰਦਾ ਸੀ। ਸਾਰੇ ਸਾਂਝ ਇਕੱਠੇ 'ਚ ਬਹਿੰਦੇ ਸੀਗੇ, ਜਦੋਂ ਵੇਖੋ ਉਦੋਂ ਇਕੱਠੇ ਹੀ ਹੁੰਦੇ ਸੀਗੇ। ਅੱਜ ਦੇ ਹਿਸਾਬ ਦੇ ਨਾਲ ਤਾਂ ਹਰ ਪੀੜ੍ਹੀ ਨੂੰ ਚਾਹੀਦਾ ਕਿ ਸ਼ੌਂਕ ਦੇ ਨਾਲ ਹਿਸਾਬ ਰੱਖੇ, ਆਪਣੇ ਵਰਤਮਾਨ ਬਣਾ ਕੇ ਰੱਖੇ, ਸਾਰਿਆਂ ਨਾਲ ਸਾਂਝਾ ਕਰੇ।
ਤੁਸੀਂ ਦੇਖ ਸਕਦੇ ਹੋ ਵੀ ਇਹ ਦੇਖੋ ਵੀ ਜਿੱਥੇ ਆਨਾ ਵੀ ਦਿਖਾ ਰਹੇ ਆ, ਉੱਥੇ 10,000 ਦਾ ਸਿੱਕਾ ਵੀ ਦਿਖਾ ਰਹੇ, ਜੋ ਅੱਜ ਦੇ ਟਾਈਮ ਦੇ ਵਿੱਚ ਚੱਲਦਾ ਦਿਖਾਈ ਦੇ ਰਿਹਾ। ਵੀ ਇਹ ਜਿਹੜੇ ਸ਼ੌਂਕ ਹੈ, ਇਹ ਵਿਲੱਖਣ ਸ਼ੌਂਕ ਹੁੰਦੇ ਆ ਵੀ ਜਿਹੜੇ ਮਤਲਬ ਕਿ ਓਮ ਪ੍ਰਕਾਸ਼ ਜੀ ਨੇ ਆਪਣੇ ਪਾਲੇ ਨੇ ਤੇ ਉਹ ਦੱਸ ਰਹੇ ਨੇ। ਭਾਜੀ, ਤੁਹਾਡੇ ਕੋਲ ਜਿਹੜੀ ਹੈਗੀ ਕਰੰਸੀ ਹੈ, ਕਿੰਨੇ ਦੇਸ਼ਾਂ ਦੀ ਜਿਹੜੀ ਕਰੰਸੀ ਹੈ ਤੁਸੀਂ ਕਲੈਕਸ਼ਨ ਕੀਤੀ ਹੈ ਤੇ ਤੁਹਾਡੇ ਕੋਲ ਕਿਵੇਂ ਪਹੁੰਚੀ?
ਇਸ ਤਰ੍ਹਾਂ ਹੁੰਦਾ ਜੀ, ਸਾਡੇ ਕੋਲੋਂ ਕਰੰਸੀ ਸਾਨੂੰ ਕੋਈ ਵੀ ਸਟੇਸ਼ਨ 'ਤੇ, ਸਾਡੀ ਕੰਟੀਨ ਹੈ, ਅਸੀਂ ਉੱਥੇ ਖੜ੍ਹਦੇ ਸੀ, ਕੋਈ ਵੀ ਸਾਡੇ ਕੋਲ ਅੰਗਰੇਜ਼ ਆਉਂਦਾ ਸੀ, ਅਸੀਂ ਉਹਨਾਂ ਨੂੰ ਕਹਿੰਦੇ ਸੀ, "Have you coins?" ਕਹਿੰਦੇ ਯੈਸ। ਉਹਨੂੰ ਕਹੀਦਾ, "Please give me." ਉਹ ਸਾਨੂੰ ਦੇ ਜਾਂਦੇ ਸੀਗੇ। ਬਾਰਡਰ ਖੁੱਲ੍ਹੇ ਹੁੰਦੇ ਸੀ, ਕੋਈ ਪਾਕਿਸਤਾਨ ਤੋਂ ਆਉਂਦਾ ਸੀ, ਸਾਨੂੰ ਨੋਟ ਉਹ ਦੇ ਜਾਂਦੇ ਸੀ ਵੀ ਤੁਸੀਂ ਰੱਖੋ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਦੇਣਾ ਨਹੀਂ। ਦੋ ਚਾਰ ਵਾਰੀ ਆ ਕੇ ਮਿਲੇ ਆ, ਸਾਨੂੰ ਦੱਸਿਆ ਉਹਨਾਂ ਨੇ, ਅਸੀਂ ਉਹਨਾਂ ਨੂੰ ਬਾਹਰ ਦੀ ਕਰੰਸੀ ਵੀ ਦਿਖਾਈ ਹੈ। ਉਹ ਕਹਿੰਦੇ ਠੀਕ ਹੈ। ਜਦੋਂ ਦੁਬਾਰਾ ਕੋਈ ਆਉਂਦਾ ਸੀ, ਇੱਕ ਬੰਦਾ ਮੇਰੇ ਕੋਲ ਜਿਵੇਂ ਤਿੰਨ ਬੋਤਲਾਂ ਪਾਣੀ ਦੀਆਂ ਲੈ ਗਿਆ, ਉਹ ਆ ਕੇ ਕਹਿੰਦਾ ਪੈਸੇ ਮੇਰੇ ਕੋਲ ਨਹੀਂ ਸੀ, ਮੈਂ ਨਹੀਂ ਲਏ। 6 ਮਹੀਨੇ ਬਾਅਦ ਆਸਟ੍ਰੇਲੀਆ ਤੋਂ ਆਇਆ, ਉਹ ਆਸਟ੍ਰੇਲੀਆ ਦਾ ਮੈਨੂੰ 5 ਦਾ ਨੋਟ ਵੀ ਦੇ ਗਿਆ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਨੂੰ ਉਧਾਰ ਵੀ ਦੇ ਦਿੱਤੀ ਹੈ ਅਤੇ ਸਾਨੂੰ ਉਹਨੇ ਦਿੱਤਾ ਹੈ, ਰੱਖੋ ਸਾਂਭ ਕੇ। 6 ਮਹੀਨੇ ਬਾਅਦ ਫਿਰ ਆ ਕੇ ਉਹਨੇ ਦੇਖਿਆ, ਉਹਨੇ ਕਾਪੀ ਵੇਖੀ, ਬੜਾ ਖੁਸ਼ ਹੋਇਆ, ਕਹਿੰਦਾ ਤੁਹਾਨੂੰ ਅਸੀਂ ਕਿਸੇ ਦਿਨ ਦਿੱਲੀ ਬੁਲਾਵਾਂਗੇ, ਉੱਥੇ ਵੀ ਤੁਹਾਨੂੰ ਨੁਮਾਇਸ਼ 'ਚ ਦਿਖਾਵਾਂਗੇ। ਸਾਨੂੰ ਵੀ ਬੜਾ ਸ਼ੌਂਕ।
ਅੱਜ ਦੇ ਟਾਈਮ ਦੇ ਵਿੱਚ ਜਿਹੜੇ ਤੁਸੀਂ ਇਹ ਕਲੈਕਸ਼ਨ ਕੀਤੀ ਹੈ, ਹੁਣ ਤੁਹਾਡੇ ਛੋਟੇ ਬੱਚੇ ਵੀ ਹੈ, ਬੱਚੇ ਵੱਡੇ ਵੀ ਹੋ ਗਏ ਆ, ਵੀ ਇਹ ਜਦੋਂ ਤੁਹਾਨੂੰ ਪੁੱਛਦੇ ਆ, ਉਹਨਾਂ ਨੂੰ ਕਿਵੇਂ ਲੱਗਦਾ ਵੀ?
ਉਹਨਾਂ ਨੂੰ ਤਾਂ ਬਹੁਤ ਅੱਛਾ ਲੱਗਦਾ ਜੀ। ਕਹਿੰਦੇ ਅੱਜ ਕੱਲ੍ਹ ਦੌਰ ਦੇ ਵਿੱਚ ਤਾਂ ਇਕੱਠਾ ਹੀ ਨਹੀਂ ਹੁੰਦਾ। ਮੈਂ ਕਿਹਾ ਜੀ ਇਹਨੂੰ ਦਿਖਾਓ, ਤੁਸੀਂ ਕਰੋ, ਪੜ੍ਹੋ ਲਿਖੋ, ਇਹਨੂੰ ਚੀਜ਼ਾਂ ਦਿਖਾਓ, ਕਢਾਓ ਇਹਨਾਂ ਦਾ, ਕਰੋ, ਪੜ੍ਹਾਈ ਕਰੋ, ਦੱਸੋ ਵੀ ਆਹ ਬਾਹਰ ਦੇ ਮੁਲਕ ਦੇ ਹੈਗੇ ਨੇ, ਇਕੱਠੇ ਕਰੀ ਜਾਂਦੇ ਆ, ਤੁਸੀਂ ਵੀ ਸ਼ੌਂਕ ਰੱਖੋ ਇਹਨਾਂ ਚੀਜ਼ਾਂ ਦਾ, ਪੜ੍ਹਾਈ ਦੇ ਨਾਲ ਨਾਲ ਇਹ ਵੀ ਕਰੋ ਕੰਮ, ਤੁਸੀਂ ਸਾਰਾ ਕਰੋ।
ਪਰ ਉਹ ਵੀ ਕਿਸੇ ਗੱਲ ਤੇ ਸੱਚੇ ਨੇ, ਕਿਉਂਕਿ ਅੱਜ ਦੇ ਟਾਈਮ 'ਚ ਉਹਨੀ ਕਮਾਈ ਨਹੀਂ ਹੈਗੀ ਵੀ ਬੱਚਤ ਕਰ ਨਹੀਂ ਸਕਦੇ, ਤੇ ਫਿਰ ਉਹ ਕਿਵੇਂ ਮਤਲਬ ਕਿ ਇਹੋ ਜਿਹੀ ਨੋ ਕਲੈਕਸ਼ਨ ਕਰ ਨਹੀਂ ਸਕਦੇ ਜੋ ਤੁਸੀਂ ਕਰਤੀ?
ਉਹ ਇਸ ਤਰ੍ਹਾਂ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੀ ਸਾਡੇ ਕੋਲ ਕਲੈਕਸ਼ਨ ਹੈ ਨਾ, ਤੁਸੀਂ ਇਹਨਾਂ ਨੂੰ ਕਰੋ, ਇਹਨਾਂ ਨੂੰ ਅਗਾਂਹ ਦਿਖਾਓ, ਅਗਾਂਹ ਅੰਬਾਂ ਨੂੰ ਸੰਭਾਲੋ, ਇਹਨਾਂ ਨੂੰ ਅਗਾਂਹ ਦਿਖਾਓ, ਦੇਣੇ ਨਹੀਂ ਕਿਸੇ ਨੂੰ ਤੁਸੀਂ ਅੱਜ ਤੱਕ, ਪਏ ਰਹਿਣਗੇ, ਤੁਹਾਡੇ ਅਗਾਂਹ ਆਉਣਗੇ, ਕੋਈ ਨਹੀਂ ਹੈ।
ਸੰਭਾਲੋ।
ਹਾਂ, ਜਿਵੇਂ ਮਰਜ਼ੀ ਕੋਈ ਰੱਖੇ ਕਰੇ, ਜੋ ਮਰਜ਼ੀ ਕਰੇ, ਕੋਈ ਦਿੱਕਤ ਨਹੀਂ। ਜਿੰਨੇ ਮਰਜ਼ੀ ਕੋਈ ਪੈਸੇ ਦੇਵੇ ਤਾਂ ਵੀ ਨਹੀਂ ਦੇਣੇ। ਆਉਣ ਵਾਲੀ ਪੀੜ੍ਹੀ ਜਿਹਨੂੰ ਮਰਜ਼ੀ ਦਿਖਾਉਂਦੇ ਰਹੋ ਤੁਸੀਂ, ਅਗਲਾ ਕਹਿੰਦਾ ਸ਼ੌਂਕ ਦੇ ਵਿੱਚ ਦਾਦੇ ਦਾਦੀਆਂ ਦੇ ਪੈਸੇ ਨੇ ਪਏ ਨੇ, ਉਦੋਂ ਤੱਕ ਹੁੰਦਾ ਸੀਗਾ, ਹੁਣ ਤੱਕ ਇਹਨੂੰ ਸਾਂਭ ਕੇ ਚੱਲਣ ਦਿਓ ਸਾਰੀ ਉਮਰ ਜਾਂਦੀ।
ਓਮ ਪ੍ਰਕਾਸ਼ ਜੀ, ਕੋਈ ਉਹ ਟਾਈਮ ਆਇਆ ਵੀ ਜਦੋਂ ਤੁਸੀਂ ਮਹਿਸੂਸ ਕੀਤਾ ਵੀ ਕਈ ਵਾਰੀ ਹੁੰਦੇ ਵੀ ਘਰ ਦੀ ਮਾਲੀ ਹਾਲਤ ਖਰਾਬ ਹੋ ਜਾਂਦੀ ਹੈ ਤੇ ਇਨਸਾਨ ਕਈ ਵਾਰ ਸੋਚਦਾ ਯਾਰ ਮੈਂ ਤਾਂ ਇੰਨੀ ਕਲੈਕਸ਼ਨ ਕੀਤੀ ਹੈ, ਹੁਣ ਇਹਦੇ ਚੋਂ ਵੀ ਕੋਈ ਖਰਚਾ ਕੀਤਾ ਜਾਵੇ, ਇਹੋ ਜਿਹੇ ਹਾਲਾਤ ਕੋਈ ਪੈਦਾ ਹੋਏ ਕਿਸੇ ਦੇ?
ਨਹੀਂ, ਕਦੇ ਨਹੀਂ ਹੋਈ ਜੀ। ਮਾਲਕ ਨੇ ਇਹੋ ਜਿਹਾ ਕਦੇ ਹਾਲਾਤ ਪੈਦਾ ਕਰਨ ਹੀ ਨਹੀਂ ਦਿੱਤਾ। ਉਹ ਕਹਿੰਦਾ ਜੀ ਰੋਟੀ ਤੁਹਾਨੂੰ ਮਿਲੀ ਜਾਂਦੀ ਹੈ, ਜੋ ਇਕੱਠਾ ਕਰ ਲਿਆ ਤੁਹਾਡਾ, ਬਸ ਆਪਣੀ ਇਮਾਨਦਾਰੀ ਦਿਖਾਓ, ਇਮਾਨਦਾਰੀ ਦੀ ਕਰੋ, ਤੁਹਾਨੂੰ ਕਦੇ ਘਾਟਾ ਨਹੀਂ ਆਏਗਾ ਜੀ। ਮਾਲਕ ਨੇ ਸਾਨੂੰ ਇਹ ਦੱਸਿਆ।
ਕੀ ਹੁਣ ਨੌਜਵਾਨਾਂ ਦੇ ਤੁਸੀਂ ਕੀ ਪ੍ਰੇਰਿਤ ਕਰੋਗੇ, ਕੀ ਕਹਿਣਾ ਚਾਹੋਗੇ ਵੀ ਇਹੋ ਜਿਹੀ ਜਿਹੜੀ ਕਲੈਕਸ਼ਨ ਹੈ ਵੀ ਜਿਹੜੀ ਤੁਸੀਂ ਹੈ ਵੀ ਜਿਨ੍ਹਾਂ ਨੂੰ ਉਹਨਾਂ ਨੇ ਦੇਖੀ ਵੀ ਨਹੀਂ, ਇਹੋ ਜਿਹੇ ਨੋਟ ਅਸੀਂ ਵੀ ਨਹੀਂ ਦੇਖੇ, ਹੋਰ ਵੀ ਜਿਹੜੇ ਸਾਡੀ ਪੀੜ੍ਹੀ ਦੇ ਜਿਹੜੇ ਲੋਕ ਹੋਣਗੇ ਨਹੀਂ ਦੇਖੇ ਉਹਨਾਂ ਨੇ ਵੀ ਹੋਣਗੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ ਵੀ ਚਲੋ ਜੇਕਰ ਸਾਡੇ ਕੋਲ ਹੈਗੇ ਆ, ਇਹਨਾਂ ਨੂੰ ਦੇਖ ਦੇਖ ਕੇ ਪ੍ਰੇਰਿਤ ਕਰੋ ਤੁਸੀਂ ਵੀ ਅਗਾਂਹ ਤੋਂ ਜਿੰਨਾ ਕੋਸ਼ਿਸ਼ ਹੋ ਸਕਦਾ ਖਰਚ ਘੱਟ ਕਰੋ, ਬੱਚਤ ਕਰੋ, ਜੋ ਵੀ ਹੋ ਸਕਦਾ ਉਡਾਓ ਨਾ, ਰਕਮ ਨੂੰ ਖਰਾਬ ਨਾ ਕਰੋ, ਫਿਰ ਆਉਣ ਵਾਲੀ ਪੀੜ੍ਹੀਆਂ ਤੱਕ ਤੁਹਾਡੇ ਕੰਮ ਆ ਸਕਦੀ ਹੈ।
ਇਹ ਕਾਫੀ ਅਨਮੋਲ ਹੈ।
ਅਨਮੋਲ ਹੈ, ਕਾਫੀ ਅਨਮੋਲ ਨੇ, ਬਹੁਤ ਵਧੀਆ ਜੀ, ਲੱਖਾਂ ਰੁਪਏ ਦੇ ਪਏ ਨੇ, ਕੋਈ ਦੇਣ ਦੀ ਲੋੜ ਨਹੀਂ ਕਿਸੇ ਨੂੰ, ਸਾਂਭ ਕੇ ਰੱਖੀ ਜੋ ਤੇ ਕਰੀ ਜਾਓ ਬਸ।
ਲੋਕ ਮੰਗ ਵੀ ਕਰਦੇ ਜੀ।
ਮੰਗ ਵੀ ਕਰਦੇ ਨੇ, ਮੇਰੇ ਕੋਲ ਬੜੇ ਲੋਕ ਆਏ ਵੀ ਸਾਨੂੰ ਦੇ ਦਿਓ, ਮੈਂ ਕਿਹਾ ਅਸੀਂ ਦੇਣੇ ਨਹੀਂ ਹੈਗੇ ਜੀ, ਜਿੰਨੇ ਮਰਜ਼ੀ ਪੈਸੇ ਦੇ ਦਿਓ। ਬੜੇ ਲੋਕ ਆਏ ਨੇ ਬਾਹਰੋਂ ਵੀ ਤੁਹਾਡੇ ਕੋਲ ਹੈਗੇ ਸਾਨੂੰ ਦਿਖਾਓ, ਦੇ ਦਿਓ ਪੈਸੇ, ਮੈਂ ਕਿਹਾ ਅਸੀਂ ਵੇਚਣੇ ਨਹੀਂ, ਸਾਨੂੰ ਇਕੱਠੇ ਸ਼ੌਂਕ ਹੈਗਾ, ਚੱਲੀ ਜਾਂਦਾ, ਇਕੱਠੇ ਕਰਦੇ ਹਾਂ ਵੀ ਆਉਣ ਪਤਾ ਲੱਗ ਜਾਏਗਾ ਵੀ ਚੀਜ਼ ਪਈ ਆ।
ਹੁਣ ਜਿਹੜਾ 10,000 ਦਾ ਸਿੱਕਾ ਦਿਖਾ ਰਹੇ, ਆਮ ਤਾਂ ਮਾਰਕੀਟ 'ਚ ਚੱਲਦਾ ਨਹੀਂ।
ਨਹੀਂ ਚੱਲਦਾ।
ਜੇ ਹੁਣ ਤੁਸੀਂ ਅਸੀਂ ਦੇਖਦੇ ਆ ਵੀ ਆਮ ਜਿਹੜਾ ਸਿੱਕਾ ਇਹ ਤੁਸੀਂ ਕਿਤੋਂ ਮਤਲਬ ਵੀ ਮਿਲਿਆ ਤੇ ਹੁਣ ਤੁਸੀਂ ਇਹਦੀ
ਇਹ ਇਸ ਤਰ੍ਹਾਂ ਜੀ ਔਨਲਾਈਨ ਤੋਂ ਸਿੱਕਾ ਮੰਗਾਇਆ ਸੀ ਅਸੀਂ, ਇਹ ਸਾਨੂੰ ਇਹ ਮਿਲ ਗਿਆ ਸੀਗਾ, ਠੀਕ ਹੈ ਜੀ। ਔਨਲਾਈਨ ਤੋਂ ਸਾਨੂੰ ਸ਼ੌਂਕ ਸੀਗਾ, ਅਸੀਂ ਮੰਗਾ ਲਿਆ, ਪੈਸੇ ਲਾ ਤੇ, ਸਾਨੂੰ ਸ਼ੌਂਕ ਹੈ ਜੀ, ਚੱਲਣਾ ਇਹ ਵੀ ਨਹੀਂ। 400 ਦਾ ਅਤੇ 1000 ਦਾ ਜਿਹੜਾ ਚੱਲਦਾ ਪਿਆ ਉਹ ਬਿਲਕੁਲ ਚੱਲਦਾ ਪਿਆ। ਉਹਦੀ ਕੀਮਤ ਇਸ ਟਾਈਮ 400 ਦੀ SBI ਤੋਂ ਆਇਆ 3200 ਰੁਪਏ ਦੀ। SBI ਦੀ ਕੀਮਤ ਇਸ ਟਾਈਮ 3200 ਰੁਪਏ ਦਾ ਜਿਹੜਾ ਨਾਲ ਦੇ ਨੇ ਮੰਗਾਇਆ 400 ਸਿੱਕੇ ਦੀ, ਉਹਨਾਂ ਨੂੰ ਬਿੱਲ ਮਿਲਿਆ ਬਕਾਇਦਾ SBI ਦਾ।
400 ਸਿੱਕੇ ਦੀ।
ਪਰ ਆਪਾਂ ਜਿਹੜਾ 900 1000 'ਚ ਮੰਗਾਇਆ, ਮੈਨੂੰ ਬੜੇ ਬੰਦਿਆਂ ਨੇ ਕਿ ਦੇ ਦਿਓ ਹਜ਼ਾਰ ਹਜ਼ਾਰ ਦੇ, ਮੈਂ ਪੰਜ ਮੰਗਾਏ ਨੇ ਔਨਲਾਈਨ ਤੋਂ, 1500-1500 ਰੁਪਈਆ ਮੈਨੂੰ 18 ਦਾ ਮਿਲਦਾ, ਪਰ ਮੈਂ ਦੇ ਨਹੀਂ ਰਿਹਾ ਉਹਨਾਂ ਨੂੰ। ਉਹ ਕਹਿੰਦੇ ਹੋਰ ਮੰਗਾ ਲੈਣਾ, ਮੈਂ ਕਿਹਾ ਜਦੋਂ ਮਿਲਣਗੇ ਵੇਖੀ ਜੀ। ਜਿਹੜਾ ਮੈਂ ਸ਼ੌਂਕ ਸੀਗਾ 200 ਦਾ ਮੰਗਵਾਉਣਾ, ਪੁੱਛਿਆ ਮੈਂ 200 ਦਾ, ਉਹ ਕਹਿੰਦਾ 1100 ਰੁਪਏ ਦਾ। ਮੈਂ ਕਿਹਾ ਕੁਛ ਦਿਨ ਰੁਕਾਂਗੇ ਫਿਰ ਮੰਗਾ ਲਾਂਗੇ।
ਕਹਿੰਦੇ ਵੀ ਸ਼ੌਂਕ ਦਾ ਮੁੱਲ ਨਹੀਂ ਹੁੰਦਾ। ਇਹ ਜਿਹੜਾ ਵੀ ਓਮ ਪ੍ਰਕਾਸ਼ ਜੀ ਵੱਲੋਂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਜਿਹੜੇ ਸਿੱਕੇ ਆ ਉਹਨਾਂ ਨੂੰ ਕਲੈਕਸ਼ਨ ਕਰਨ ਦਾ ਬਹੁਤ ਸ਼ੌਂਕ ਸੀ, ਚਾਹੇ ਉਹ ਨੋਟ ਹੈ ਚਾਹੇ ਉਹ ਸਿੱਕੇ ਆ, ਕਿਉਂਕਿ ਪਹਿਲੇ ਟਾਈਮ ਦੇ ਵਿੱਚ ਇਹ ਜਿਹੜੇ ਸਿੱਕੇ ਜਾਂ ਨੋਟ ਜਿਹੜੇ ਹੁੰਦੇ ਸੀਗੇ ਉਹ ਬਹੁਤ ਘੱਟ ਹੀ ਜਿਹੜੇ ਲੋਕ ਆ ਸਾਂਭ ਸੰਭਾਲ ਕੇ ਰੱਖਦੇ ਸੀਗੇ। ਲੇਕਿਨ ਓਮ ਪ੍ਰਕਾਸ਼ ਜੀ ਨੇ ਇਹ ਇੱਕ ਪਹਿਲ ਕੀਤੀ ਹੈ, ਇੱਕ ਨਵੇਕਲੀ ਪਹਿਲ ਹੈ ਕਹਿ ਸਕਦੇ ਹਾਂ। ਬਹੁਤ ਘੱਟ ਹੀ ਉਹ ਲੋਕ ਹੋਣਗੇ ਜਿਨ੍ਹਾਂ ਨੇ ਮਤਲਬ ਕਿ ਇਹੋ ਜਿਹੇ ਨੋਟ ਹੋਣ ਚਾਹੇ ਸਿੱਕੇ ਹੋਣ ਜਿਨ੍ਹਾਂ ਨੂੰ ਸਾਂਭ ਸੰਭਾਲ ਕੇ ਰੱਖਿਆ ਹੋਵੇ ਤੇ ਅੱਜ ਦੇ ਦੌਰ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਇਹ ਦਿਖਾਉਂਦੇ ਨੇ ਵੀ ਉਹਨਾਂ ਨੂੰ ਵੀ ਕਹਿੰਦੇ ਆ ਵੀ ਕਿਸੇ ਵੀ ਮੋੜ ਤੇ ਇਹ ਜਦੋਂ ਵੀ ਇਹੋ ਜਿਹਾ ਕੋਈ ਸਮਾਂ ਆਵੇ ਵੀ ਜਦੋਂ ਇਹ ਤੁਹਾਨੂੰ ਜ਼ਰੂਰਤ ਹੋਵੇ ਕਿ ਇਹ ਜਿਹੜੀ ਚੀਜ਼ ਹੈ ਇਹ ਬਾਜ਼ਾਰ 'ਚ ਵੇਚਣੀ ਚਾਹੀਦੀ ਹੈ ਜਾਂ ਮਤਲਬ ਕਿ ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਲੇਕਿਨ ਕਿਸੇ ਵੀ ਕੀਮਤ 'ਤੇ ਇਹਦੀ ਵਰਤੋਂ ਨਾ ਕੀਤੀ ਜਾਵੇ, ਇਹਨੂੰ ਸੰਭਾਲਿਆ ਜਾਵੇ ਤਾਂ ਜੋ ਤੁਹਾਡੇ ਵੀ ਅੱਗੇ ਆਉਣ ਵਾਲੇ ਬੱਚੇ ਆ ਉਹ ਇਸ ਨੂੰ ਜਿਹੜਾ ਬੜੇ ਪ੍ਰੇਰਿਤ ਹੋ ਸਕਣ ਤੇ ਇਹਨੂੰ ਦੇਖ ਸਕਣ ਤੇ ਯਾਦਾਂ ਕਰ ਸਕਣ ਉਹ ਟਾਈਮ ਦੀਆਂ ਵੀ ਆਖਿਰ ਉਹ ਜਿਹੜੇ ਆਨੇ ਸੀਗੇ, ਉਹ ਸਿੱਕੇ ਸੀਗੇ, ਉਹ ਨੋਟ ਸੀਗੇ, ਜਿਹੜੀਆਂ ਯਾਦਾਂ ਉਹ ਤਾਜ਼ੀਆਂ ਕਰਵਾਉਂਦੇ ਉਹ ਸਾਫ਼ ਤੌਰ ਤੇ ਦਿਖਾਈ ਦਿੰਦੇ। ਅਸੀਂ ਵੀ ਉਸ ਪੀੜ੍ਹੀ ਨੂੰ ਕਵਾਂਗੇ ਵੀ ਜਿਨ੍ਹਾਂ ਨੇ ਇਹ ਆਨਾ ਜਦੋਂ ਟਾਈਮ ਚੱਲਦਾ ਸੀ ਉਹ ਨਹੀਂ ਦੇਖਿਆ ਸੀ ਜਾਂ ਉਹ ਕਰੰਸੀ ਨਹੀਂ ਦੇਖੀ ਸੀ, ਅੱਜ ਦੇ ਸਮੇਂ ਦੇ ਵਿੱਚ ਓਮ ਪ੍ਰਕਾਸ਼ ਜੀ ਕੋਲ ਹੈ ਜੋ ਸਾਨੂੰ ਦਿਖਾ ਰਹੇ ਆ, ਤੁਹਾਨੂੰ ਵੀ ਦੇਖਣੀ ਚਾਹੀਦੀ ਹੈ ਤਾਂ ਜੋ ਪਤਾ ਚੱਲ ਸਕੇ ਵੀ ਇਹਦੀ ਕੀਮਤ ਉਸ ਟਾਈਮ ਕੀ ਹੁੰਦੀ ਸੀ ਤੇ ਅੱਜ ਦਾ ਦੌਰ ਉਹ ਕਿਸ ਦੌਰ ਵੱਲ ਜਾਂਦਾ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
ਇਹ ਜਿਹੜਾ 400 ਵਾਲਾ ਸਿੱਕਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।